ਆਹ ਸੀਗੀ ਜੀ ਬਛੇਰੀ।
ਆਪਣੇ।
ਹਾਂਜੀ, ਇਹ ਚੌਦਾਂ ਮਹੀਨਿਆਂ ਦੀ ਬਛੇਰੀ ਹੈ ਜੀ।
ਅੱਛਾ ਜੀ, ਚੌਦਾਂ ਦੀ।
ਹਾਂਜੀ,
ਵਾਕਿਆ 'ਚ ਹੀ ਹੈ ਜੀ ਬਹੁਤ।
ਹਾਈਟ ਹੂਟ ਬਹੁਤ ਕਰੂ ਜੀ।
ਹਾਂ, ਇਹ ਸੋਹਣੀ ਬਹੁਤ ਆਈ ਵਾਕਿਆ 'ਚ ਪੱਖੋਂ। ਦੇਖ ਸਕਦੇ ਹੋ ਵੀ ਹਾਈਟ ਵਗੈਰਾ ਚੈੱਕ ਕਰ ਸਕਦੇ ਹੋ ਦੋਸਤੋ।
ਅੱਖ ਥੱਲੋਂ ਕੱਢ ਲੈ, ਰੁਕ ਇੱਥੇ।
ਲਓ ਵੀ ਮਿੱਤਰੋ, ਸਰਾਂ ਸਟੱਡ ਫਾਰਮ ਤੇ ਪਹੁੰਚੇ ਆ, ਜਿੱਥੇ ਕਿ ਅੱਜ ਦੋ ਬਸ਼ੇਰੀਆਂ ਦਿਖਾਵਾਂਗੇ ਤੁਹਾਨੂੰ ਵਿਕਾਊ, ਇੱਕ ਗੱਭਣ ਘੋੜੀ ਜਿਹੜੀ ਕਿ ਸਾਢੇ ਸੱਤ ਮਹੀਨਿਆਂ ਦੀ ਗੱਭਣ ਆ। ਖਾਲਸਾ ਜੀ ਨਾਲ ਸਾਰੀ ਜਾਣਕਾਰੀ ਲਵਾਂਗੇ ਵੀ ਕਿੰਨੇ ਦੀ ਬਸ਼ੇਰੀ ਸੇਲ ਕਰਨੀ ਹੈ, ਕਿੰਨੇ ਦੀ ਘੋੜੀ ਸੇਲ ਕਰਨੀ ਹੈ। ਗੱਲਬਾਤ ਕਰਦੇ ਆ, ਆਜੋ। ਆਪਣਾ ਹੀ ਨਾਮ, ਪਿੰਡ ਦਾ ਨਾਮ ਦੱਸਿਓ ਜੀ ਪਹਿਲਾਂ।
ਮੇਰਾ ਨਾਮ ਸੁਖਰਾਜ ਸਿੰਘ ਜੀ ਖਾਲਸਾ, ਪਿੰਡ ਫਸਰਾਲਾ ਜੀ, ਜ਼ਿਲ੍ਹਾ ਬਠਿੰਡਾ ਜੀ।
ਅੱਛਾ ਜੀ, ਜ਼ਿਲ੍ਹਾ ਬਠਿੰਡਾ, ਠੀਕ ਹੈ।
ਹਾਂਜੀ
ਪਹਿਲਾਂ ਤਾਂ ਸੇਲ ਬਸ਼ੇਰੀਆਂ ਦਿਖਾਓ ਸਾਨੂੰ, ਫਿਰ ਗੱਭਣ ਘੋੜੀ ਬਾਰੇ ਦਿਓ ਜਾਣਕਾਰੀ।
ਹਾਂਜੀ
ਤਾਂ ਪਹਿਲਾਂ ਇਸ ਇਹ ਬਸ਼ੇਰੀ ਦਿਖਾ ਰਹੇ ਹੋ ਜੀ?
ਹਾਂਜੀ, ਇਹ ਤਿੰਨ ਮਹੀਨਿਆਂ ਦੀ ਬਛੇਰੀ ਹੈ ਜੀ।
ਅੱਛਾ ਜੀ, ਅੱਛਾ ਜੀ, ਤਿੰਨ ਮਹੀਨਿਆਂ ਦੀ ਆ।
ਹਾਂਜੀ, ਤੇ ਤਿੰਨ ਮਹੀਨਿਆਂ ਦਾ ਕੋਈ ਪੰਜ ਚਾਰ ਦਿਨ ਘੱਟ ਹੀ ਹੋਣਗੇ।
ਅੱਛਾ ਜੀ,
ਉਹ ਆਪਣੇ ਘੋੜੇ ਦੀ ਹੈ ਜੀ, ਉਹ ਜੈਵੀਰ ਦਾ ਬੱਚਾ ਜੀ, ਜੈਵੀਰ ਦੀ ਪੋਤੀ ਹੈ ਜੀ।
ਅੱਛਾ ਜੀ, ਪੋਤੀ ਆ, ਹਾਂ ਪੋਤੀ ਜੀ, ਠੀਕ ਹੈ ਜੀ।
ਹਾਂਜੀ
ਆਹ ਘੋੜਾ ਜੀ।
ਹਾਂਜੀ ਹਾਂ, ਜੈਦੇਵ ਹੈ ਜੀ ਇਹਦਾ ਨਾਂ।
ਠੀਕ ਹੈ ਜੀ। ਕੰਪੀਟੀਸ਼ਨ 'ਚ ਵੀ ਵਿਨਰ ਰਿਹਾ ਜੀ?
ਨਹੀਂ, ਉਹ 'ਚ ਨਹੀਂ ਪਾਇਆ ਜੀ, ਸ਼ੋਅ 'ਚ ਨਹੀਂ ਪਾਇਆ ਜੀ।
ਪਾਇਆ ਨਹੀਂ, ਸ਼ੋਅ 'ਚ ਨਹੀਂ ਪਾਇਆ ਹਜੇ। ਅੱਛਾ ਅੱਛਾ ਜੀ। ਵੈਸੇ ਵਧੀਆ ਊਂ ਸਟੱਡ ਸਰਵਿਸ ਚੱਲੀ ਜਾਂਦੀ, ਓਪਨ ਆ।
ਹਾਂਜੀ ਹਾਂਜੀ, ਉਹ ਆਪਣਾ ਜੀ ਤੀਹ ਚਾਲੀ ਘੋੜੀਆਂ ਮਿਲਾਤੀਆਂ, ਚੰਬੀਆਂ ਤੇ ਰਿਜ਼ਲਟ ਹੈ ਜੀ। ਬਛੇਰੀਆਂ ਹੀ ਆਈਆਂ ਬਹੁਤ ਚੰਗਾ, ਸਪੋਰਟ ਇੱਕ ਵੀ ਨਹੀਂ ਬਛੇਰੀ।
ਅੱਛਾ ਜੀ, ਆਇਓ ਘੋੜਾ ਦਿਖਾਇਓ ਥੋੜ੍ਹਾ ਜਿਹਾ ਇੱਕ ਵਾਰੀ।
ਹਾਂਜੀ ਹਾਂਜੀ,
ਲਓ ਵੀ ਵੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਹੈ ਜੀ। ਹਾਈਟ ਵਗੈਰਾ ਇਹਦੀ ਕਿੰਨੀ ਹਾਈਟ ਆ ਜੀ?
ਇਹਦੀ ਪੈਂਹਠ ਪਲੱਸ ਆ ਜੀ।
ਪੈਂਹਠ ਪਲੱਸ।
ਹਾਂਜੀ, ਭਾਨੇ ਵਾਲੀ ਲਾਈਨ ਚੋਂ ਜੀ।
ਠੀਕ ਹੈ ਜੀ।
ਜਿਹੜੀ ਇਹਦੀ ਮਾਂ ਹੈ ਜੀ, ਉਹ ਦਲਸ਼ੇਰ ਕਾਕੀ ਦੀ ਹੈ, ਉਹ ਵੀ ਨੁਗਰੀ ਹੈ, ਚੌਂਹਠ ਇੰਚ ਦੀ ਆਪਣੇ ਕੋਲ ਹੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤਾਂ ਇਹ ਸਟੱਡ ਸਰਵਿਸ ਤਾਂ ਅਵੇਲੇਬਲ ਹੈ ਹੀ ਹੈ ਨਾ?
ਹਾਂਜੀ
ਹਾਂਜੀ। ਤਾਂ ਇਹ ਫੀਸ ਵਗੈਰਾ ਦੱਸ ਸਕਦੇ ਹੋ ਕਿੰਨੀ ਫੀਸ ਰੱਖੀ ਹੈ ਜਾਂ?
ਹਾਂਜੀ, ਫੀਸ ਪੰਦਰਾਂ ਹਜ਼ਾਰ ਰੁਪਇਆ ਵੀਰੇ।
ਪੰਦਰਾਂ ਹਜ਼ਾਰ, ਠੀਕ ਹੈ ਜੀ।
ਹਾਂਜੀ,
ਬਾਕੀ ਮਾਨਤਾਨ ਹੋ ਜਾਂਦਾ ਕਿ ਨਹੀਂ, ਫਿਕਸ ਆ ਜੀ?
ਬ- ਕੋਈ ਨਹੀਂ ਜੀ, ਕਿੰਨਾ ਦਾ ਜਾਂ ਬੰਦਾ ਦੇਖਿਆ ਜਾਂਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤਾਂ ਜੀ ਹੁਣ ਦਿਖਾਓ ਜੀ ਬਸ਼ੇਰੀਆਂ ਅੱਗੇ ਜੀ। ਪਹਿਲਾਂ ਤਾਂ ਜੀ ਚਿੱਟੀ ਨੁਕਰੀ ਬਸ਼ੇਰੀ ਬਾਰੇ ਦਿਓ ਜੀ ਜਾਣਕਾਰੀ, ਕੀ ਹਿਸਾਬ ਹੈ ਇਹਦਾ, ਕਿੰਨ ਕੀ ਡਿਮਾਂਡ ਕੀਤੀ ਹੋਈ ਹੈ ਜੀ? ਲੈ ਕੇ ਆਇਓ ਜੀ ਇੱਧਰ ਬਾਈ। ਕੀ ਡਿਮਾਂਡ ਕੀਤੀ ਹੈ ਜੀ?
ਇਹਦੀ ਦੋ ਲੱਖ ਅੱਸੀ ਹਜ਼ਾਰ ਰੁਪਇਆ ਜੀ।
ਦੋ ਲੱਖ ਅੱਸੀ ਡਿਮਾਂਡ ਹੈ।
ਹਾਂਜੀ ਹਾਂਜੀ,
ਅੱਛਾ ਜੀ, ਤਾਂ ਦੇਣ ਦਾ ਇਰਾਦਾ ਮਾਨਤਾਨ ਹੋ ਜਾਊਗਾ।
ਕੋਈ ਨਹੀਂ, ਕਰ ਦਾਂਗੇ ਮੌਕੇ 'ਤੇ ਮਾਨਤਾਨ ਜੀ।
ਅੱਛਾ ਜੀ, ਸਾਈਡ 'ਤੇ ਹੋਏ ਵੀ ਥੋੜ੍ਹੇ ਜਿਹੇ। ਠੀਕ ਹੈ ਜੀ। ਅੱਗੇ ਗੱਭਣ ਘੋੜੀ ਹੈ ਜੀ, ਇਹ ਤਾਂ ਨਹੀਂ
ਹਾਂਜੀ, ਨਹੀਂ, ਇਹ ਵੀ ਊਂ ਤਾਂ ਗੱਭਣਾ ਹੀ, ਇਹ ਸੇਲ ਨਹੀਂ, ਸੇਲ ਹੈ ਨਹੀਂ।
ਆਹ ਸੇਲ ਨਹੀਂ ਗੀ, ਉਹ ਦੂਜੀ ਆਹ ਸੇਲ ਹੈ।
ਹਾਂਜੀ, ਆਹ ਸੇਲ, ਇਹ ਸੱਤ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈ ਜੀ।
ਅੱਛਾ ਜੀ, ਠੀਕ ਹੈ। ਸੱਤ ਸਾਢੇ ਸੱਤ ਮਹੀਨੇ ਦੀ।
ਹਾਂਜੀ, ਬਾਕੀ ਪਹਿਲਾਂ ਵੀ ਇਹ ਨੁਗਰਾ ਹੀ ਸੂਈ ਹੈ ਜੀ।
ਅੱਛਾ ਜੀ, ਅੱਛਾ ਜੀ।
ਹਾਂ, ਨਹੀਂ ਜੀ, ਇਹ ਜੈਦੇਵ ਤੋਂ ਨਹੀਂ, ਐਵੇਂ ਝੂਠ ਮਾਰ ਕੇ।
ਇਹ ਵੀ ਜੈਦੇਵ ਘੋੜੇ ਤੋਂ ਹੀ? ਹੋਰ?
ਇਹ ਫ- ਹੋਰ ਨੁਗਰੇ ਘੋੜੇ ਦਾ ਪਤਾ ਨਹੀਂ, ਮੈਂ ਨਾਂ ਭੁੱਲ ਗਿਆ ਜੀ ਉਹ ਘੋੜੇ ਦਾ, ਮੇਰੇ ਭਾਈ ਨੂੰ ਪਤਾ ਜੀ।
ਅੱਛਾ ਅੱਛਾ ਜੀ, ਅੱਛਾ ਅੱਛਾ ਜੀ, ਜੈਦੇਵ ਤੋਂ ਹੈ ਨਹੀਂ। ਫਿਰ ਵੀ ਤੁਸੀਂ ਆਪਦੇ ਘੋੜੇ ਤੋਂ ਕਿਉਂ ਨਹੀਂ?
ਇਹ ਗੱਬ- ਗੱਬਣ ਜੋ ਮੁੰਡੇ ਦੀ ਹੈ ਗਿਆਨੀ ਦੀ, ਉਹਨੇ ਲਈ ਹੈ।
ਅੱਛਾ, ਤੁਸੀਂ ਲਈ ਹੈ ਇਹ।
ਹਾਂਜੀ ਹਾਂਜੀ, ਆਪ ਆਪਾਂ ਹੀ ਲਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਘੋੜੇ ਦਾ ਬਾਰੇ ਦੱਸਿਆ ਜਾਊਗਾ ਨਾ ਵੀ ਕਿਹੜੇ ਤੋਂ ਹੈ ਗੱਭਣ ਇਹ।
ਹਾਂਜੀ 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 ਹਾਂਜੀ, ਘੋੜੇ ਦਾ ਆਪਾਂ ਦੱਸ।
ਅੱਛਾ ਜੀ, ਤਾਂ ਇਹਦੀ ਕੀ ਡਿਮਾਂਡ ਰੱਖੀ ਹੋਈ ਹੈ ਜੀ?
ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਏ।
ਅੱਛਾ ਜੀ, ਠੀਕ ਹੈ।
ਹਾਂਜੀ,
ਕਿਹੜੀ ਲਾਈਨ ਦੇ ਵਿੱਚ ਪੈ ਜਾਂਦੀ ਹੈ ਜੀ ਇਹ?
ਇਹ ਜੀ ਲੈਣ ਦਾ ਮੇਰੇ ਭਾਈ ਨੂੰ ਪਤਾ ਜੀ, ਇੰਨਾ ਮੈਂ ਆਪਾਂ ਆਖਦੇ ਫਲਾਨੀ ਲੈਣ ਦੀ, ਮੈਨੂੰ ਨਹੀਂ।
ਅੱਛਾ ਅੱਛਾ ਜੀ, ਠੀਕ ਹੈ ਜੀ। ਤਾਂ ਇਹ ਇਹਦੀ ਕੀ ਮੰਗ ਹੈ ਜੀ?
ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਏ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਇਆ।
ਹਾਂਜੀ, ਬੱਚੇ ਨੁਕਰੇ ਦਿੰਦੀ ਆ ਜੀ।
ਅੱਛਾ ਜੀ, ਬੱਚੇ ਨੋਕਰੇ।
ਬਹੁਤ ਟੌਪ ਦੀ ਬਛੇਰੀ ਸੀ ਜੀ ਜਿਹੜੀ ਮਗਰੋਂ ਲਾਈ ਹੈ।
ਅੱਛਾ ਤੁਸੀਂ, ਅੱਛਾ ਜੀ, ਫਿਰ ਜੀ ਕੀ ਰੇਟ ਰੱਖਿਆ ਹੋਇਆ ਇਹਦਾ?
ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ।
ਇੱਕ ਲੱਖ ਸੱਠ, ਜ਼ਿਆਦਾ ਨਹੀਂ ਜੀ?
ਹਾਂਜੀ, ਨਹੀਂ ਨਹੀਂ, ਜਾਇਜ਼ ਹੀ ਹੈ ਜੀ, ਗੱਭਣ ਆ ਜੀ, ਫਿਰ ਨਗ ਵੀ ਦੋ ਆ ਜੀ, ਦੋ ਆ ਜੀ।
ਅੱਛਾ, ਗੱਭਣ ਹੈ।
ਹਾਂਜੀ, ਸਮਾਂ ਤਾਂ ਜੀ ਸਾਢੇ ਕੁ ਸੱਤ ਮਹੀਨੇ ਦੀ ਗੱਭਣ ਆ ਜੀ।
ਕਿੰਨਾ ਸਮਾਂ ਰਹਿੰਦਾ? ਅੱਛਾ ਜੀ, ਫਿਰ ਤਾਂ ਲਵੇ ਹੀ ਆ, ਫਿਰ ਤਾਂ ਐ ਨਹੀਂ ਪਤਾ ਵੀ ਕੀ ਲੋਟਰੀ ਨਿਕਲ ਜੇ, ਹੈਂ, ਕੋਈ ਪਤਾ ਨਹੀਂ।
ਹਾਂਜੀ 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 ਹਾਂਜੀ, ਅੱਗੇ ਬਛੇਰੀ ਸੀ ਜੀ ਨੁਕਰੀ, ਬਹੁਤ ਚੰਗੀ ਬਛੇਰੀ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂ,
ਤਾਂ ਕਿੱਥੋਂ ਤੱਕ ਕਰ ਦਿਓਗੇ ਜੀ ਮਾਣ ਤਾਨ ਵਿੱਚ?
ਕੋਈ ਨਹੀਂ, ਕਰ ਦਿਆਂਗੇ ਮਾਨਤਾਨ ਮੌਕੇ 'ਤੇ।
ਚੰਗਾ ਕਰੋਗੇ?
ਹਾਂਜੀ ਹਾਂਜੀ, ਕੋਈ ਨਹੀਂ, ਕਰ ਦਿਆਂਗੇ।
ਠੀਕ ਹੈ ਜੀ। ਤਾਂ ਹੁਣ ਬਸ਼ੇਰੀ ਦਿਖਾਓ ਜੀ ਤੀਜੀ ਹੋਰ ਕਿਹੜੀ ਸੀ ਇੱਕ ਬਕਾਊ ਆਪਣੇ ਕੋਲ ਹੋ ਗਈਆਂ, ਇੱਕ ਗੱਭਣ ਘੋੜੀ ਹੋ ਗਈ, ਇੱਕ ਬਸ਼ੇਰੀ ਦਿਖਾਤੀ ਆਪਾਂ ਨੌਕਰੀ।
ਇੱਕ ਆਹ ਸੀਗੀ ਜੀ ਬਛੇਰੀ। ਹਾਂਜੀ, ਇਹ ਚੌਦਾਂ ਮਹੀਨਿਆਂ ਦੀ ਬਛੇਰੀ ਹੈ ਜੀ।
ਅੱਛਾ ਜੀ, ਚੌਦਾਂ ਦੀ।
ਹਾਂਜੀ,
ਵਾਕਿਆ 'ਚ ਹੈ ਜੀ ਬਹੁਤ,
ਹਾਈਟ ਹੂਟ ਬਹੁਤ ਕਰੂ ਜੀ।
ਹਾਂ ਇਹ ਸੋਹਣੀ ਬਹੁਤ ਆਈ ਵਾਕਿਆ 'ਚ ਪੱਖੋਂ। ਦੇਖ ਸਕਦੇ ਹੋ ਵੀ ਹਾਈਟ ਵਗੈਰਾ ਚੈੱਕ ਕਰ ਸਕਦੇ ਹੋ ਦੋਸਤੋ।
ਹੱਥ ਥੱਲੋਂ ਕੱਢ ਲੈ ਰੱਸਾ ਇੱਥੇ।
ਇਹ ਜੀ ਕਿਹੜੇ ਘੋੜੇ ਦੀ ਬੱਚੀ ਆ?
ਹਾਂਜੀ, ਇਹ ਨੁਗਰੇ ਘੋੜੇ ਦੀ ਹੈ ਜੀ।
ਅੱਛਾ ਜੀ, ਆਪਣੇ ਵਾਲੀ ਦੀ?
ਨਹੀਂ ਨਹੀਂ, ਇਹਦੀ ਨਹੀਂ, ਇਹ ਹੋਰ ਦੀ ਹੈ।
ਹੋਰ ਦੀ ਆ। ਅੱਛਾ ਜੀ,
ਮੂੰਹ ਕਰ ਲਾ ਉਰੇ ਨੂੰ।
ਕਿੰਨੇ ਸਮੇਂ ਦੀ ਦੱਸਿਆ ਜੀ ਤੁਸੀਂ?
ਇਹ ਚੌਦਾਂ ਮਹੀਨਿਆਂ ਦੀ ਬਛੇਰੀ ਹੈ ਜੀ।
ਚੌਦਾਂ ਮਹੀਨਿਆਂ ਦੀ।
ਹਾਂਜੀ,
ਅੱਛਾ ਜੀ, ਤਾਂ ਜੀ ਫਿਰ ਕੀ ਰੇਟ ਰੱਖਿਆ ਹੋਇਆ?
ਇਹਦਾ ਜੀ ਇੱਕ ਪੈਂਤੀ।
ਇੱਕ ਪੈਂਤੀ।
ਹਾਂਜੀ,
ਅੱਛਾ ਜੀ, ਬਾਕੀ ਮਾਨਤਾਨ ਚੰਗਾ ਕਰ ਦੋਗੇ ਵਿੱਚੋਂ ਹੀ
ਹਾਂ, ਬਸ ਲੈਣ ਦੇਣ ਜਾਈਏ।
ਲੈਣ ਦੇਣਾ?
ਹਾਂ, ਕੋਈ ਐਡਾ ਹਾਂ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਿਆਂਗੇ।
ਅੱਛਾ ਜੀ, ਬਿਲਕੁਲ ਜੀ, ਵਾਕਿਆ 'ਚ ਹੀ ਬਸ਼ੇਰੀ ਬਹੁਤ ਸੋਹਣੀ ਆ ਜੀ। ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ ਹੈਗਾ ਜੀ ਸਤਾਸੀ ਦੋ ਸੌ ਅਠਵੰਜਾ ਇਕਾਹਠ ਚਾਰ ਸੌ ਨੌ।
ਸਤਾਸੀ।
ਦੋ ਸੌ ਅਠਵੰਜਾ ਜੀ, ਇਕਾਹਠ ਚਾਰ ਸੌ ਨੌ ਜੀ।
ਠੀਕ ਹੈ ਜੀ। ਤਾਂ ਲਓ ਵੀ ਮਿੱਤਰੋ, ਗੱਲਬਾਤ ਕਰ ਸਕਦੇ ਹੋ ਵੀ ਫੋਨ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਮਾਲਕਾਂ ਦਾ। ਤਾਂ ਜਿਨ੍ਹਾਂ ਕੋਲੇ ਜੀ ਦੋ ਬਸ਼ੇਰੀਆਂ ਤੇ ਇੱਕ ਗੱਭਣ ਘੋੜੀ ਵਿਕਾਊ ਹੈ, ਸੱਤ ਮਹੀਨਿਆਂ ਦੀ ਗੱਭਣ ਆ ਨਾ,
ਤਾਂ ਸੱਤ ਸਾਢੇ ਸੱਤ।
ਸੱਤ ਸਾਢੇ ਸੱਤ ਮਹੀਨੇ ਹੋ ਗਏ।
ਹਾਂਜੀ, ਉਹ ਬਾਕੀ ਚੈੱਕ ਕਰਾ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ ਖਾਲਸਾ ਜੀ।
ਚੰਗਾ।